Hello.
ਉਹ ਵੀਰਾ ਜੀ, ਕੀ ਹਾਲ ਚਾਲ, ਕਿੱਥੇ ਹੋ?
ਓ ਯਾਰ, ਅੱਧੀ ਰਾਤੀ ਤੈਨੂੰ ਕੀ ਚੱਕਰ ਪੈ ਗਿਆ?
ਉਹ ਭਰਾਵਾ, ਉਹ ਮੈਂ ਪੁੱਛਣਾ ਸੀ, ਕਿੱਥੇ ਘਰੇ ਆ ਤੂੰ?
ਹੁਕਮ ਕਰ। ਹਾਂ, ਮੈਂ ਘਰੇ ਆ ਆਪਣੇ।
ਓਕੇ ਓਕੇ ਓਕੇ, ਠੀਕ ਹੈ। ਉਹ ਯਾਰ, ਸਾਡੇ ਘਰ ਦੇ ਬਾਹਰ ਨਾ ਮੇਰਾ ਭਰਾ ਇੱਕ ਸ਼ਰਾਬੀ ਗਿਰਿਆ ਪਿਆ ਯਾਰ, ਬੜੀ ਦਾਰੂ ਪੀ ਕੇ।
ਤੇ ਤੂੰ ਮੈਨੂੰ ਫੋਨ ਲਾ।
ਉਹ ਆਹੋ, ਪਤਾ ਗੱਲ ਕੀ, ਮੈਂ ਦੇਖਿਆ ਨਾ ਦੂਰੋਂ ਦੀ ਤੇ ਕੁੱਤੇ ਮੂੰਹ ਚੱਟਦੇ ਪਏ ਉਹਦਾ ਵੀਰੇ।
ਅੱਛਾ।
ਹਾਂ ਯਾਰ, ਉੱਥੇ ਨਾ ਗੱਲਾਂ ਕਰਦੇ ਪਏ ਸੀਗੇ, ਕਹਿੰਦੇ ਵੀ ਇਹ ਨਾ ਆਪਣਾ ਉਹ ਕਿਸੇ ਦੀ ਪਾਰਟੀ ਚੱਲਦੀ ਪਈ ਸੀਗੀ ਤੇ ਉੱਥੋਂ ਦਾਰੂ ਪੀ ਕੇ ਆਇਆ ਇਹ ਬੰਦਾ, ਉੱਥੋਂ ਟੈਟ ਹੋ ਕੇ ਆਇਆ ਬੰਦਾ।
ਤੇ ਮੇਰਾ ਕੀ ਰੋਲ ਹੈ?
ਉਹ ਭਰਾਵਾ, ਤੂੰ ਮੇਰੀ ਗੱਲ ਨਹੀਂ ਸਮਝਦਾ ਪਿਆ। ਗੱਲ ਇਹ ਹੈ ਵੀ ਪਾਰਟੀ ਕਿਸੇ ਹੋਰ ਦੀ ਸੀ, ਇਹ ਆਪਣੇ ਘਰ ਜਾ ਰਿਹਾ ਸੀਗਾ ਤੇ ਰਾਹ 'ਚ ਕਿਸੇ ਦੀ ਪਾਰਟੀ ਚੱਲਦੀ ਪਈ ਸੀਗੀ, ਉੱਥੇ ਇਹ ਦਾਰੂ ਪੀਣ ਵੜ ਗਿਆ, ਉੱਥੋਂ ਟੈਟ ਹੋ ਕੇ ਆਇਆ ਭਰਾਵਾ। ਜਾਣਾ ਮੁੜ ਕੇ ਘਰੇ ਸੀਗਾ ਤੇ ਆ ਇੱਧਰ ਨੂੰ ਗਿਆ ਗਲਤੀ ਨਾਲ।
ਕਮਾਲ ਹੈ ਯਾਰ, ਤੂੰ ਮੈਨੂੰ ਕਿਉਂ ਫੋਨ ਲਾਇਆ ਫਿਰ?
ਓ ਯਾਰ ਮੇਰੇ ਵੀਰ, ਆਹ ਸਾਰੀਆਂ ਹਰਕਤਾਂ ਦੇਖ ਕੇ ਨਾ, ਸਾਰੀਆਂ ਗੱਲਾਂ ਸੁਣ ਕੇ ਮੈਨੂੰ ਵੀਰੇ ਤੇਰਾ ਹੀ ਚੇਤਾ ਆਇਆ ਯਾਰ। ਮੈਂ ਤਾਂ ਤੈਨੂੰ ਫੋਨ ਲਾਇਆ ਮੇਰਾ ਭਰਾ। ਮੈਂ ਕਿਹਾ ਇਹੋ ਜਿਹਾ ਕੰਮ ਤਾਂ ਸਿਰਫ ਆਪਣਾ ਹੀ ਬੰਦਾ ਕਰ ਸਕਦਾ ਯਾਰ, ਹੋਰ ਕੌਣ ਕਰ ਸਕਦਾ? ਮੈਂ ਵੀਰੇ ਤਾਂ ਤੈਨੂੰ ਫੋਨ ਲਾਇਆ।
ਚੱਲ ਫਿੱਟੇ ਮੂੰਹ ਤੇਰੇ।